ਕੈਨੇਡਾ ਲਿਜਾਣ ਦੇ ਨਾਂ ਤੇ ਕਰੀਬ 7 ਮੁੰਡਿਆਂ ਨਾਲ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਖੰਨਾ ਤੋਂ ਇਹ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਹੈ। ਮਾਂ ਧੀ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ। ਇਲਜ਼ਾਮ ਇਹ ਲੱਗੇ ਨੇ ਕਿ ਧੀ ਜੋ ਕੈਨੇਡਾ ਵਰਕ ਪਰਮਿਟ ਤੇ ਗਈ ਸੀ, ਉਹ ਉੱਥੇ ਵੀਡੀਓ ਕਾਲ ਦੇ ਜ਼ਰੀਏ ਇੱਥੇ ਕੁਆਰੇ ਮੁੰਡਿਆਂ ਦੇ ਨਾਲ ਮੰਗਣੀ ਕਰ ਲੈਂਦੀ ਸੀ ਔਰ ਉਸ ਤੋਂ ਬਾਅਦ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਮਾਂ ਪੁੱਤ ਤੇ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਖੰਨਾ ਤੋਂ ਇਹ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਹੈ ਔਰ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ, ਮਾਂ ਧੀ ਵੱਲੋਂ ਕਰੀਬ 1 ਕਰੋੜ 60 ਲੱਖ ਦੀ ਠੱਗੀ ਮਾਰਨ ਦੇ ਜਿਹੜੇ ਇਲਜ਼ਾਮ ਨੇ ਉਹ ਮਾਂ ਧੀ ਦੇ ਉੱਤੇ ਲੱਗੇ ਨੇ। ਹਾਲਾਂਕਿ ਮਾਂ ਪੁੱਤ ਤੇ ਇੱਕ ਹੋਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਰੀਬ 7 ਮੁੰਡਿਆਂ ਦੇ ਨਾਲ ਠੱਗੀ ਮਾਰਨ ਦਾ ਇਹ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈ। ਹਾਲਾਂਕਿ ਵਿਦੇਸ਼ ਜਾਣ ਨੂੰ ਲੈ ਕੇ ਪੰਜਾਬੀ ਕਾਫੀ ਉਹਨਾਂ ਦੇ ਵਿੱਚ ਚਾਅ ਦੇਖਣ ਨੂੰ ਮਿਲਦਾ ਹੈ, ਪਰ ਭੋਲੇ ਭਾਲੇ ਕੁਆਰੇ ਮੁੰਡਿਆਂ ਦੇ ਨਾਲ ਇਹ ਧੋਖਾਧੜੀ ਹੋਈ। ਕਰੀਬ 7 ਮੁੰਡਿਆਂ ਦੇ ਨਾਲ ਇਹ ਠੱਗੀ ਮਾਰਨ ਦੇ ਜਿਹੜੇ ਇਲਜ਼ਾਮ ਨੇ ਇਹਨਾਂ ਮਾਂ ਧੀ ਦੇ ਉੱਤੇ ਲੱਗੇ ਨੇ। 1 ਕਰੋੜ 60 ਲੱਖ ਰੁਪਏ ਦੀ ਠੱਗੀ ਮਾਰਨ ਦੇ ਇਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ। ਫਿਲਹਾਲ ਇੱਥੇ ਤੁਹਾਡੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ, ਪੁਲਿਸ ਨੇ ਸੁਖਦਰਸ਼ਨ ਕੌਰ ਤੇ ਉਸ ਦੇ ਪੁੱਤ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਹੋਰ ਸਾਥੀ ਅਸ਼ੋਕ ਕੁਮਾਰ ਨੂੰ ਵੀ ਗ੍ਰਿਫਤਾਰ ਕੀਤਾ ਹੈ ਔਰ ਕੈਨੇਡਾ 'ਚ ਬੈਠੀ ਧੀ ਹਰਪ੍ਰੀਤ ਉਰਫ ਹੈਰੀ ਖਿਲਾਫ ਲੁੱਕ ਆਊਟ ਸਰਕੂਲਰ ਦੀ ਜਿਹੜੀ ਤਿਆਰੀ ਹੈ ਉਹ Punjab ਪੁਲਿਸ ਕਰ ਰਹੀ ਹੈ। ਹਾਲਾਂਕਿ ਜਿਹੜਾ ਪਰਿਵਾਰ ਹੈ, ਜੋ ਠੱਗ ਪਰਿਵਾਰ ਲੁਧਿਆਣਾ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ ਔਰ ਇੱਥੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ, ਜੋ ਪੁਲਿਸ ਦੀ ਜਾਂਚ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਮਾਂ ਧੀ ਤੇ ਪੋਤੇ ਤੇ ਇੱਕ ਹੋਰ ਸ਼ਖਸ ਇਹ ਪਲਾਨ ਬਣਾਉਂਦੇ ਸੀ। ਪਲਾਨ ਇਸ ਤਰ੍ਹਾਂ ਬਣਾਉਂਦੇ ਸੀ ਕਿ ਜੇਕਰ ਕਿਸੇ ਕੁਆਰੇ ਮੁੰਡੇ ਬਾਰੇ ਇਹਨਾਂ ਨੂੰ ਪਤਾ ਲੱਗਦਾ ਸੀ ਤਾਂ ਉਸ ਨੂੰ ਆਪਣੇ ਝਾਂਸੇ ਦੇ ਵਿੱਚ ਲੈਂਦੇ ਸੀ ਔਰ ਉਸ ਤੋਂ ਪਹਿਲਾਂ ਅਖਬਾਰਾਂ ਦੇ ਵਿੱਚ ਇਹਨਾਂ ਵੱਲੋਂ ਵਿਆਹ ਦੇ ਲਈ ਇਸ਼ਤਿਹਾਰ ਬਕਾਇਦਾ ਦਿੱਤਾ ਜਾਂਦਾ ਸੀ, ਜਿਸ ਇਸ਼ਤਿਹਾਰ ਨੂੰ ਲੈ ਕੇ ਜਿਹੜਾ ਮੁੰਡੇ ਦਾ ਪਰਿਵਾਰ ਹੈ ਇਹਨਾਂ ਦੇ ਨਾਲ ਸੰਪਰਕ ਕਰਦਾ ਸੀ ਔਰ ਉਸ ਤੋਂ ਬਾਅਦ ਇਹ ਮੰਗਣੀ ਕਿਸ ਤਰ੍ਹਾਂ ਕਰਦੇ ਸੀ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਤਾਂ ਹਰਪ੍ਰੀਤ ਕੌਰ ਜੋ ਕੈਨੇਡਾ ਜਿਹੜੀ ਆ ਕੁਝ ਸਮਾਂ ਪਹਿਲਾਂ ਹੀ ਗਈ ਸੀ, ਕੁਝ ਸਾਲ ਪਹਿਲਾਂ ਵਰਕ ਪਰਮਿਟ ਤੇ, ਔਰ ਉੱਥੇ ਉਹ ਰਹਿ ਰਹੀ ਹੈ ਔਰ ਵੀਡੀਓ ਕਾਲ ਤੇ ਜਿਹੜੀ ਆ ਮੰਗਣੀ ਕਰਵਾਈ ਜਾਂਦੀ ਸੀ, ਮੁੰਡੇ ਦੇ ਨਾਲ ਮੰਗਣੀ ਕਰਵਾਈ ਜਾਂਦੀ ਸੀ ਔਰ ਉਸ ਤੋਂ ਬਾਅਦ ਮੰਗਣੀ ਤੋਂ ਬਾਅਦ ਜਿਹੜਾ ਕੁੜੀ ਦਾ ਪਰਿਵਾਰ ਹੈ, ਯਾਨੀ ਕਿ ਜਿਹੜਾ ਠੱਗ ਪਰਿਵਾਰ ਹੈ, ਉਹ ਮੁੰਡੇ ਵਾਲਿਆਂ ਦੇ ਸਾਹਮਣੇ ਇਸ ਤਰ੍ਹਾਂ ਆਪਣੇ ਆਪ ਨੂੰ ਪੇਸ਼ ਕਰਦਾ ਸੀ ਕਿ ਇਹ ਕਾਫੀ ਲਾਚਾਰ ਨੇ, ਕਾਫੀ ਗਰੀਬ ਨੇ, ਇਹਨਾਂ ਦੇ ਉੱਤੇ ਕਾਫੀ ਕਰਜ਼ਾ ਹੈ ਔਰ ਇਹਨਾਂ ਵੱਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ। ਠੱਗ ਪਰਿਵਾਰ ਵੱਲੋਂ ਮੁੰਡੇ ਵਾਲਿਆਂ ਦੇ ਅੱਗੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ ਔਰ ਉਸ ਤੋਂ ਬਾਅਦ ਜਿਹੜੇ ਭੋਲੇ ਭਾਲੇ ਨੌਜਵਾਨ ਸੀ, ਕੁਆਰੇ ਮੁੰਡੇ ਸੀ, ਜੋ ਇਸ ਧੋਖਾਧੜੀ ਦਾ ਸ਼ਿਕਾਰ ਹੋਏ, ਉਹਨਾਂ ਵੱਲੋਂ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਂਦੇ ਸੀ। ਪਰ ਖੁਲਾਸਾ ਕਿਵੇਂ ਹੋਇਆ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਤਾਂ ਇੱਕ ਜਿਹੜਾ ਨੌਜਵਾਨ ਹੈ ਰਾਜਵਿੰਦਰ, ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਸਾਲ 2024 ਦੇ ਵਿੱਚ, ਯਾਨੀ ਕਿ ਪਿਛਲੇ ਸਾਲ ਉਹ ਇਹਨਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਸੀ ਔਰ ਜਿਹੜੀ ਮਹਿਲਾ ਮੁਲਜ਼ਮ ਹੈ, ਉਸ ਵੱਲੋਂ ਦੁਬਾਰਾ ਉਸ ਨੂੰ ਇੱਕ ਵੌਇਸ ਨੋਟ ਭੇਜਿਆ ਗਿਆ, ਮੈਸੇਜ ਭੇਜਿਆ ਗਿਆ ਔਰ ਉਸ ਤੋਂ ਬਾਅਦ ਉਸ ਨੌਜਵਾਨ ਨੇ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਔਰ ਪੁਲਿਸ ਨੇ ਜਦੋਂ ਇਸ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਇਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਮਾਂ, ਧੀ ਅਤੇ ਪੁੱਤ ਤੇ ਇੱਕ ਹੋਰ ਸ਼ਖਸ ਮਿਲ ਕੇ Punjab ਦੇ ਨੌਜਵਾਨਾਂ ਨੂੰ ਅਜਿਹੀਆਂ ਜਿਹੜੀਆਂ Punjab ਦੇ ਜਿਹੜੇ ਨੌਜਵਾਨ ਨੇ, ਉਹਨਾਂ ਦੇ ਨਾਲ ਇਹ ਠੱਗੀਆਂ ਮਾਰ ਰਹੇ ਨੇ। ਤਾਂ ਅਜਿਹੇ ਮਾਮਲੇ ਦੇ ਵਿੱਚ ਹੁਣ ਮਾਂ, ਪੁੱਤ ਤੇ ਇੱਕ ਹੋਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ। ਕਰੀਬ 7 ਨੌਜਵਾਨਾਂ ਦੇ ਨਾਲ ਠੱਗੀ ਮਾਰਨ ਦਾ ਇਹ ਮਾਮਲਾ ਸਾਹਮਣੇ ਆਇਆ ਹੈ। 1 ਕਰੋੜ ਤੋਂ ਵੱਧ ਦੀ ਠੱਗੀ ਮਾਰਨ ਦੇ ਮਾਂ ਧੀ ਦੇ ਉੱਤੇ ਇਲਜ਼ਾਮ ਲੱਗੇ ਨੇ। ਵਧੇਰੇ ਜਾਣਕਾਰੀ ਦੇ ਲਈ ਸਾਡੇ ਪੱਤਰਕਾਰ ਖੰਨਾ ਤੋਂ ਜੁੜ ਚੁੱਕੇ ਨੇ। ਕੀ ਕੁਝ ਵਧੇਰੇ ਜਾਣਕਾਰੀ ਹੈ ਇਸ ਖਬਰ ਨੂੰ ਲੈ ਕੇ? ਇਲਜ਼ਾਮ ਲੱਗੇ ਨੇ ਮਾਂ ਧੀ ਦੇ ਉੱਤੇ, ਹਾਲਾਂਕਿ ਗ੍ਰਿਫਤਾਰ ਵੀ ਕੀਤਾ ਗਿਆ ਹੈ ਪੁੱਤ, ਮਾਂ ਤੇ ਇੱਕ ਹੋਰ ਸ਼ਖਸ ਨੂੰ ਕਿ ਇਹਨਾਂ ਨੇ ਕੈਨੇਡਾ ਲਿਜਾਣ ਦੇ ਨਾਂ ਦੇ ਉੱਤੇ ਕਈ ਨੌਜਵਾਨਾਂ ਦੇ ਨਾਲ ਠੱਗੀਆਂ ਮਾਰੀਆਂ। ਜਾਣਕਾਰੀ ਕੀ ਹੈ ਵਧੇਰੇ?
ਜੀ ਬਿਲਕੁਲ, Punjab ਦਾ ਇਹ ਗਰੋਹ ਜਿਹੜਾ ਪਰਦਾਫਾਸ਼ ਹੋਇਆ ਹੈ, ਕਈ ਜ਼ਿਲ੍ਹਿਆਂ ਦੇ ਵਿੱਚ ਨੌਜਵਾਨਾਂ ਨਾਲ ਠੱਗੀ ਮਾਰ ਚੁੱਕਿਆ ਹੈ ਤੇ ਲੁਧਿਆਣਾ ਦੀ ਰਹਿਣ ਵਾਲੀ ਹਰਪ੍ਰੀਤ ਕੌਰ ਹੈਰੀ, ਜੋ ਕਿ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਤੇ ਉਸ ਦੀ ਮਾਂ ਸੁਖਦਰਸ਼ਨ ਕੌਰ ਤੇ ਉਸ ਦਾ ਭਾਈ ਮਨਪ੍ਰੀਤ ਕੌਰ, ਉਸਦੇ ਪਿਤਾ ਦੀ ਮੌਤ ਹੋਈ ਹੈ। ਤਾਂ ਇਹ ਦੋਵੇਂ ਜਣੇ ਇੱਧਰ ਆਪਣੀ ਧੀ ਦਾ ਵਿਆਹ ਕਰਾਉਣ ਦੇ ਨਾਮ ਤੇ ਠੱਗੀਆਂ ਮਾਰਦੇ ਆ ਰਹੇ ਸੀ। ਪਿਛਲੇ 2 ਸਾਲਾਂ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਕਈ ਨੌਜਵਾਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਤੇ ਠੱਗੀ ਦੀ ਰਕਮ ਜਿਹੜੀ ਆ ਆਨਲਾਈਨ ਟ੍ਰਾਂਜੈਕਸ਼ਨਾਂ ਦੇ ਵਿੱਚ 1 ਕਰੋੜ 60 ਲੱਖ ਸਾਹਮਣੇ ਆਈ ਹੈ, ਪਰ ਜਿਹੜਾ ਕੈਸ਼ ਹੈਂਡ ਆ ਉਹ ਵੀ ਹੋਇਆ। ਤਾਂ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਕਈ ਕਰੋੜਾਂ ਦੇ ਵਿੱਚ ਇਹ ਠੱਗੀ ਮਾਰ ਚੁੱਕੇ ਨੇ। ਤਾਂ ਹੁਣ 10 ਜੁਲਾਈ ਨੂੰ ਜਿਹੜਾ ਇਹਦਾ ਪਰਦਾਫਾਸ਼ ਇਸ ਤਰੀਕੇ ਦੇ ਨਾਲ ਹੋਇਆ, ਖੰਨਾ ਦੇ ਪਿੰਡ ਫੈਜ਼ਗੜ੍ਹ ਦੇ ਜਸਦੀਪ ਸਿੰਘ ਦਾ ਵਿਆਹ ਕਰਵਾਇਆ ਜਾ ਰਿਹਾ ਸੀ। ਦੋਰਾਹਾ ਦੇ ਇੱਕ ਹੋਟਲ ਦੇ ਵਿੱਚ ਜਿਹੜੀ ਆ ਉਹ ਰਿੰਗ ਸੈਰੇਮਨੀ ਰੱਖੀ ਸੀ, ਤਾਂ ਫੋਟੋ ਦਿਖਾ ਕੇ ਵੀਡੀਓ ਕਾਲ ਦੇ ਰਾਹੀਂ ਵਿਆਹ ਹੋ ਰਿਹਾ ਸੀ। ਤਾਂ ਸੁਖਦਰਸ਼ਨ ਕੌਰ ਤੋਂ ਇੱਕ ਗਲਤੀ ਹੋ ਗਈ, ਉਸਨੇ ਜਿਹੜਾ ਵੌਇਸ ਮੈਸੇਜ ਜਸਦੀਪ ਸਿੰਘ ਨੂੰ ਭੇਜਣਾ ਸੀ ਤਾਂ ਉਹ ਗਲਤੀ ਨਾਲ ਬਠਿੰਡਾ ਦੇ ਰਾਜਵਿੰਦਰ ਸਿੰਘ ਨੂੰ ਭੇਜਤਾ, ਜੋ ਕਿ ਪਹਿਲਾਂ ਹੀ ਇਸ ਗਰੋਹ ਦਾ ਸ਼ਿਕਾਰ ਹੋ ਚੁੱਕਿਆ ਸੀ। ਤੇ ਜਦੋਂ ਰਾਜਵਿੰਦਰ ਸਿੰਘ ਨੇ ਉਹ ਵੌਇਸ ਮੈਸੇਜ ਸੁਣਿਆ ਤਾਂ ਉਸਨੂੰ ਅਹਿਸਾਸ ਹੋਇਆ ਕਿ ਕੋਈ ਹੋਰ ਨੌਜਵਾਨ ਇਸ ਗਰੋਹ ਦੀ ਠੱਗੀ ਦਾ ਸ਼ਿਕਾਰ ਹੋ ਰਿਹਾ, ਤਾਂ ਉਸਨੇ ਤੁਰੰਤ ਖੰਨਾ ਪੁਲਿਸ ਨੂੰ ਸੂਚਨਾ ਦਿੱਤੀ। ਖੰਨਾ ਪੁਲਿਸ ਨੇ ਜਦੋਂ ਹੋਟਲ 'ਚ ਰੇਡ ਕੀਤੀ ਤਾਂ ਪੁਲਿਸ ਵੀ ਦੰਗ ਰਹਿ ਗਈ ਕਿ ਜਿਹੜਾ ਜਸਦੀਪ ਸਿੰਘ ਆ ਉਸ ਨੂੰ ਸ਼ਗਨ ਪਾਇਆ ਜਾ ਰਿਹਾ ਸੀ ਤੇ ਉਸ ਦੀ ਕੁਰਸੀ ਇੱਕ ਨਾਲ ਲੱਗੀ ਹੋਈ ਸੀ, ਉਸਦੇ ਉੱਪਰ ਇੱਕ ਲੜਕੀ ਦੀ ਫੋਟੋ ਸੀ ਤੇ ਬੜੀ ਵੀਡੀਓ ਕਾਲ ਰਾਹੀਂ ਇਹ ਰਿੰਗ ਸੈਰੇਮਨੀ ਹੋ ਰਹੀ ਸੀ। ਤਾਂ ਜਦੋਂ ਮੌਕੇ ਤੇ ਤਫਤੀਸ਼ ਕੀਤੀ ਗਈ ਤਾਂ ਇਸ ਗਰੋਹ ਨੇ ਆਪ ਮੰਨਿਆ ਕਿ ਉਹ ਇਸ ਤਰੀਕੇ ਦੇ ਨਾਲ ਹੁਣ ਤੱਕ ਕਈ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਚੁੱਕੇ ਨੇ। ਪੁਲਿਸ ਨੇ ਮੌਕੇ ਤੋਂ ਜਿਹੜੀ ਹਰਪ੍ਰੀਤ ਕੌਰ ਹੈਰੀ ਆ, ਉਸ ਦੀ ਮਾਂ ਸੁਖਦਰਸ਼ਨ ਕੌਰ ਨੂੰ, ਉਸਦੇ ਭਰਾ ਮਨਪ੍ਰੀਤ ਸਿੰਘ ਨੂੰ ਤੇ ਇੱਕ ਵਿਚੋਲਾ ਅਸ਼ੋਕ ਕੁਮਾਰ, ਉਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਹੁਣ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਗਰੋਹ ਆ, ਇਹ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੰਦਾ ਸੀਗਾ ਤੇ ਰਿਸ਼ਤੇ ਜਿਹੜੇ ਕਰਾਉਂਦੇ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ ਹੋਇਆ ਸੀਗਾ। ਤਾਂ ਜਦੋਂ ਜਿਹੜੇ ਨੌਜਵਾਨ ਵਿਦੇਸ਼ ਜਾਣ ਦੇ ਚਾਹਵਾਨ ਨੇ, ਉਹ ਇਹਨਾਂ ਦੇ ਸੰਪਰਕ 'ਚ ਆਉਂਦੇ ਸੀ, ਤਾਂ ਪਹਿਲਾਂ ਜਿਹੜੇ ਆ ਹੋਟਲ ਦੇ ਵਿੱਚ ਪ੍ਰੋਗਰਾਮ ਕਰਾਉਣ ਦੇ ਨਾਮ ਤੇ ਇਹਨਾਂ ਤੋਂ ਟੋਕਨ ਮਨੀ ਲੈ ਲੈਂਦੀ ਜਾਂਦੀ ਸੀ। ਤਾਂ ਫਿਰ ਕਦੇ ਹਰਪ੍ਰੀਤ ਕੌਰ ਹੈਰੀ ਜਿਹੜੀ ਆ, ਉਹ ਫਰਜ਼ੀ ਰਿੰਗ ਸੈਰਮਨੀ ਕਰਨ ਤੋਂ ਬਾਅਦ ਮੁੰਡਿਆਂ ਨਾਲ ਗੱਲਬਾਤ ਕਰਦੀ ਸੀ ਤੇ ਉਹਨਾਂ ਤੋਂ ਜਿਹੜਾ ਆਪਣੇ ਕਹਿ ਲਓ ਮਕਾਨ ਦਾ ਕਿਰਾਇਆ ਕੈਨੇਡਾ ਦੇ ਵਿੱਚ ਜਾਂ ਫਿਰ ਦਵਾਈਆਂ ਦਾ ਜਾਂ ਫਿਰ ਕਾਲਜ ਦੀ ਫੀਸ ਦੇ ਪੈਸੇ ਲੈਂਦੀ ਸੀ। ਸੋ ਇਸ ਤਰੀਕੇ ਦੇ ਨਾਲ ਠੱਗੀਆਂ ਮਾਰੀਆਂ ਜਾਂਦੀਆਂ ਸੀਗੀਆਂ। ਹੁਣ ਤੱਕ ਜਿਹੜੇ ਆ ਬਠਿੰਡਾ, ਜਲੰਧਰ, ਮਾਛੀਵਾੜਾ ਸਾਹਿਬ, ਖੰਨਾ, ਰਾਏਕੋਟ, ਮੋਗਾ, ਇੱਥੇ ਤੱਕ ਦੀਆਂ ਠੱਗੀਆਂ ਸਾਹਮਣੇ ਆਈਆਂ ਨੇ। ਪਰ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਕਿ ਆਪਣੇ ਆਪ ਨੂੰ ਅਪਮਾਨਿਤ ਮਹਿਸੂਸ ਕਰਦੇ ਨੇ, ਉਹ ਹਲੇ ਸਾਹਮਣੇ ਨਹੀਂ ਆ ਰਹੇ। ਉਹਨਾਂ ਲੋਕਾਂ ਨਾਲ ਵੀ ਇਹਨਾਂ ਨੇ ਠੱਗੀਆਂ ਮਾਰੀਆਂ ਨੇ। ਹੁਣ ਇਹ ਸਾਰੇ ਗਰੋਹ ਦੇ ਤਿੰਨ ਮੈਂਬਰ ਨੇ, ਰਿਮਾਂਡ ਤੇ ਚੱਲ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਆ ਅਹਿਮ ਸੁਰਾਗ ਮਿਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਜੀ, ਸ਼ੁਕਰੀਆ ਧਰਮਿੰਦਰ, ਤੁਸੀਂ ਜਾਣਕਾਰੀ ਦਿੱਤੀ ਇਸ ਖਬਰ ਦੇ ਨਾਲ ਜੁੜੀ ਹੋਈ। ਤਾਂ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕੁਵਾਰੇ ਮੁੰਡੇ ਸੀ, ਜੋ ਵਿਦੇਸ਼ ਜਾਣ ਦੇ ਚਾਹਵਾਨ ਸੀ, ਉਹਨਾਂ ਭੋਲੇ ਭਾਲੇ ਨੌਜਵਾਨਾਂ ਨੂੰ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ, ਆਪਣੇ ਝਾਂਸੇ ਦੇ ਵਿੱਚ ਲਿਆ ਔਰ ਕਰੀਬ 1 ਕਰੋੜ 60 ਲੱਖ ਰੁਪਏ ਦੀ ਠੱਗੀ ਮਾਰਨ ਦੇ ਮਾਂ ਧੀ ਦੇ ਉੱਤੇ ਇਲਜ਼ਾਮ ਲੱਗੇ ਨੇ। ਹਾਲਾਂਕਿ ਮਾਂ, ਪੁੱਤ ਤੇ ਇੱਕ ਹੋਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਕੈਨੇਡਾ 'ਚ ਬੈਠੀ ਧੀ ਹਰਪ੍ਰੀਤ ਨੂੰ ਜਿਹੜਾ ਉਸ ਨੂੰ Punjab ਲਿਆਉਣ ਦੀ ਤਿਆਰੀ ਜਿਹੜੀ ਹੈ Punjab ਪੁਲਿਸ ਕਰ ਰਹੀ ਹੈ, ਕਿਉਂਕਿ ਲੁੱਕ ਆਊਟ ਸਰਕੂਲਰ ਜਿਹੜੀ ਹੈ ਉਸ ਨੂੰ ਲੈ ਕੇ Punjab ਪੁਲਿਸ ਤਿਆਰੀ ਕਰ ਰਹੀ ਹੈ। ਤਾਂ ਜਿਸ ਤਰੀਕੇ ਦੇ ਨਾਲ ਇਹ ਠੱਗੀ ਮਾਰਨ ਦੇ ਇਲਜ਼ਾਮ ਲੱਗੇ ਨੇ, ਹਾਲਾਂਕਿ ਸਾਡੇ ਪੱਤਰਕਾਰ ਦੇ ਮੁਤਾਬਕ ਇਸ ਗਰੋਹ ਨੇ, ਇਸ ਪਰਿਵਾਰ ਨੇ ਪੁਲਿਸ ਕਸਟਡੀ ਦੇ ਵਿੱਚ ਇਸ ਗੱਲ ਨੂੰ ਕਬੂਲਿਆ ਵੀ ਹੈ ਕਿ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੌਜਵਾਨ ਰਹਿੰਦੇ ਨੇ, ਜਿਨ੍ਹਾਂ ਦੇ ਨਾਲ ਇਹਨਾਂ ਨੇ ਠੱਗੀਆਂ ਮਾਰੀਆਂ ਨੇ, ਉਸ ਨੂੰ ਲੈ ਕੇ ਇਹਨਾਂ ਨੇ ਗੱਲ ਕਬੂਲੀ ਹੈ ਕਿ ਅਸੀਂ ਕਰੀਬ 1 ਕਰੋੜ 60 ਲੱਖ ਰੁਪਏ ਦੀ ਠੱਗੀ ਮਾਰੀ ਹੈ। ਤਾਂ ਇਸ ਖੁਲਾਸੇ ਤੋਂ ਬਾਅਦ, ਇਸ ਗਿਰੋਹ ਦੇ ਪਰਦਾਫਾਸ਼ ਹੋਣ ਤੋਂ ਬਾਅਦ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਦੀ ਗਾਈਡਲਾਈਨ ਮੁਤਾਬਕ ਜੋ ਮੁਹਿੰਮ ਗਲਤ ਅਨਸਰਾਂ ਨੂੰ ਠੱਲ੍ਹ ਪਾਉਣ ਲਈ ਚੱਲੀ ਹੋਈ ਹੈ, ਉਹਦੇ ਤਹਿਤ ਐਸਐਚਓ ਮੁੱਖ ਅਫਸਰ ਥਾਣਾ ਦੋਰਾਹਾ ਆਕਾਸ਼ ਦੱਤ ਕਿ ਜਗਰਾਉਂ ਸਾਈਡ ਦਾ ਗਰੋਹ ਹੈ, ਜਿਹਦੇ ਮੈਂਬਰ ਨੇ ਸੁਖਦਰਸ਼ਨ ਕੌਰ, ਮਨਪ੍ਰੀਤ ਸਿੰਘ ਤੇ ਉਹਦਾ ਸਾਥੀ ਅਸ਼ੋਕ ਕੁਮਾਰ ਜੀ, ਜੋ ਆਪਣੀ ਲੜਕੀ ਹਰਪ੍ਰੀਤ ਕੌਰ ਹੈ, ਉਹਦਾ ਮਿਲੀਭੁਗਤ ਕਰਕੇ ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਬਾਹਰ ਜਾਣ ਦੇ ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਹੜੱਪਦੇ ਆ। ਪੈਸੇ ਹੜੱਪਦੇ ਆ ਕਿਵੇਂ? ਮਤਲਬ ਵੀ ਲੜਕੀ ਬਾਹਰ ਹੈ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ ਆ, ਫੋਨ ਤੇ ਉਹਦਾ ਵੀਡੀਓ ਕਾਲ ਨਾਲ ਉਹਦਾ ਉਹ ਕਰਵਾ ਦਿੰਦੇ ਆ ਰੋਕਾ ਰੋਕਾ ਜਿਵੇਂ ਦੂਸਰੇ ਸਮੇਂ, ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮ ਐਂਠਦੇ ਆ। ਦੇਖੋ, ਹਾਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੇ ਸਾਹਮਣੇ ਆਏ ਨੇ, ਪਰ ਕਾਫੀ ਜ਼ਿਆਦਾ ਇਹ ਪੁੱਛਗਿੱਛ ਪਤਾ ਲੱਗਿਆ ਵੀ ਕਾਫੀ ਜ਼ਿਆਦਾ ਇਹਨਾਂ ਨੇ ਇਹ ਜਿਹੜੀ ਠੱਗੀਆਂ ਮਾਰੀਆਂ ਹੋਈਆਂ। ਇਹਦੇ ਵਿੱਚ ਸੁਖਦਰਸ਼ਨ ਕੌਰ ਹੈ ਜੀ, ਪਤਨੀ ਲੇਟ ਕੁਲਵੰਤ ਸਿੰਘ, ਵਾਸੀ ਗਾਂਧੀ ਨਗਰ ਰਾਏਕੋਟ, ਇੱਕ ਮਨਪ੍ਰੀਤ ਸਿੰਘ ਹੈ ਜੀ, ਇੱਕ ਅਸ਼ੋਕ ਕੁਮਾਰ ਹੈ ਪੁੱਤਰ ਇੰਦਰਜੀਤ ਸਿੰਘ ਛਪਾਰ ਦਾ, ਤੇ ਜਿਹੜੀ ਹਰਪ੍ਰੀਤ ਕੌਰ ਹੈ ਇਹ ਆਲਰੇਡੀ ਬਾਹਰ ਹੈ, ਜਿਹੜੀ ਮੇਨ ਇਹਦੇ ਵਿੱਚ ਮੋਰ ਉਹ ਹੈ। ਉਹਦੇ ਮਾਨਯੋਗ ਡੀਜੀਪੀ ਸਾਹਿਬ ਦੇ।